ਕਰਮਜੀਤ ਅਨਮੋਲ ਜਿੰਦਾਬਾਦ, ਜਿੰਦਾਬਾਦ। ਚੰਗੀ ਗੱਲ ਭਾਜੀ ਇਹ ਆ ਕਿ ਲੋਕ ਆਪਾਂ ਨੂੰ ਪਿਆਰ ਕਰਦੇ ਆ।
ਬਿਲਕੁਲ।
ਅਸੀਂ ਮਾੜਾ ਕੰਮ ਨਹੀਂ ਕੀਤਾ, ਨਾ ਫਿਲਮਾਂ 'ਚ ਕੀਤਾ, ਨਾ ਜੇ ਹੁਣ ਮਹਾਰਾਜ ਨੇ ਰਾਜਨੀਤੀ 'ਚ ਸਾਨੂੰ ਮੌਕਾ ਦਿੱਤਾ। ਸਾਨੂੰ ਮੈਂ ਤਾਂ ਕਹਿਣ ਡਿਆ, ਮੈਂ ਕਰਮਜੀਤ ਅਨਮੋਲ ਹੀ ਆ।
ਹਾਂ, ਬਿਲਕੁਲ ਬਿਲਕੁਲ।
ਪਹਿਲਾਂ ਮੈਨੂੰ ਹੀ ਟੈਲੀਫੋਨ ਆਉਣਾ, ਐਮਪੀ ਸਾਹਿਬ ਤੋਂ ਕੰਮ ਕਰਾ ਦਿਓ, ਮੈਂ ਹੀ ਉਹ ਕਰਾਉਣੇ ਆ, ਚਿੰਤਾ ਨਾ ਕਰੋ, ਕਿਉਂਕਿ ਬਾਈ ਨੇ ਤਾਂ ਦਿੱਲੀ ਜਾਇਆ ਕਰਨਾ, ਦੇਖਣਾ ਮੈਂ ਹੀ ਹੋਈ ਆ ਸਾਰਾ ਕੁਝ। ਇਸ ਕਰਕੇ ਉਹ ਮਜ਼ਾਕ ਕਰਦਾ, ਸੀਰੀਅਸ ਨਾ ਲਿਓ। ਬਾਈ ਬਹੁਤ ਵਧੀਆ ਇਨਸਾਨ ਨੇ। ਅੱਜ ਸੱਚੇ ਪਾਤਸ਼ਾਹ ਨੇ ਇਹ ਮੌਕਾ ਦਿੱਤਾ ਨਾ ਤੇ ਆਸ਼ੀਰਵਾਦ ਦਿੱਤਾ ਆ, ਤੇ ਤੁਸੀਂ ਵੀ ਸਾਰੇ ਪਿਆਰ ਨਾਲ ਜਿੰਨੇ ਵੀ ਫਰੀਦਕੋਟ ਦੇ ਹੈਗੇ ਆ, ਇਹ ਲੋਕ ਸਭਾ ਸੀਟ ਬਾਈ ਦੇ ਝੋਲੀ 'ਚ ਪਾ ਦਿਓ। ਤੇ ਹੁਣ ਜਿਹੜੀਆਂ ਤੁਹਾਡੀਆਂ ਸੱਚੀ ਦੁੱਖ ਤਕਲੀਫਾਂ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ, ਉਹ ਬਾਈ ਦੂਰ ਕਰੂਗਾ, ਕਿਉਂਕਿ ਜਦੋਂ ਐਮਪੀ ਬਣਾ ਕੇ ਆਪਾਂ ਪਾਰਲੀਮੈਂਟ 'ਚ ਭੇਜਾਂਗੇ ਤੇ ਸੋਹਣਾ ਸੁਨੱਖਾ ਗੱਭਰੂ ਉੱਥੇ ਗੱਲਬਾਤ ਕਰੂਗਾ ਯਾਰ, ਢੰਗ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਸਮਾਧਾਨ ਕੱਢੂਗਾ ਬਾਈ। ਕਿਉਂ ਬਾਈ, ਕੱਢੋਗੇ ਨਾ?
ਬਿਲਕੁਲ ਜੀ।
ਹਨਾ?
ਬਿਲਕੁਲ ਜੀ, ਬਿਲਕੁਲ ਜੀ।
ਬਾਈ ਹੁਣ ਜ਼ਿਆਦਾ ਜੁੜ ਗਿਆ, ਮਾੜੀ ਜਿਹਾ ਕਰ ਗੱਲ ਯਾਰ।
ਬਿਲਕੁਲ ਬਿਲਕੁਲ, thank you so much ਆਪਣਾ ਸੰਘਾ ਸਾਹਿਬ, ਗਾਣਾ ਵੀ ਸੁਣਾ ਦੇ ਹੁਣ।
ਹਾਂ, ਗਾਣਾ ਤਾਂ ਫਿਰ ਕਿਆ ਹੈ।
ਜਿੰਦਾਬਾਦ।
ਕਰਮਜੀਤ ਅਨਮੋਲ ਜਿੰਦਾਬਾਦ, ਜਿੰਦਾਬਾਦ। ਕੋਈ ਗੱਲ ਨਹੀਂ, ਇੱਕ ਵਾਰੀ ਹੱਲਾ ਮਾਰ ਕੇ ਨਾ ਬਾਈ ਨੂੰ ਤੇ ਹੱਲਾ ਸ਼ੇਰੀ ਦੇਣੀ ਆ, ਆਪਣਾ ਵੀ ਪਿਆਰ ਦੇਣਾ ਮਾਤਾ ਜੀ, ਤੇ ਫੇਰ ਦੇਖਿਓ ਫਿਰ ਬਾਈ ਨਾ ਕੰਮ ਕਰੋਗੇ ਤਾਂ ਮੈਨੂੰ ਕਹਿਣਾ ਤੇ ਠੀਕ ਆ। ਮੈਂ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਣੀ, ਆਪ ਹੀ ਬਾਈ ਨੇ ਸਾਰੇ ਕੰਮ ਕਰੀ ਜਾਣੇ ਹੋ। ਸੋ ਬਾਈ ਦੇ ਨਾਲ ਸਾਡੇ ਪ੍ਰੋਫੈਸਰ ਢੀਂਡਸਾ ਸਾਹਿਬ ਉਹ ਵੀ ਨਾਲ ਆਏ ਨੇ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਹੁਣ ਮੈਂ ਇੱਕ ਤੁਹਾਨੂੰ ਬੇਨਤੀ ਲਾਸਟ ਇਹ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਬੇਨਤੀ ਆ, ਹੁਣ ਤੁਸੀਂ ਕਿਸੇ ਵਾਸਤੇ ਨਹੀਂ ਤਾੜੀ ਮਾਰਨੀ। ਪਤਾ ਕਿਉਂ? ਨਾ ਰੱਬ ਵਾਸਤੇ, ਨਾ ਮੇਰੇ ਵਾਸਤੇ, ਨਾ ਕਿਸੇ ਹੋਰ ਵਾਸਤੇ। ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ। ਮਾਰ ਲਓ ਤਾੜੀ ਯਾਰ, ਮਾਰ ਦੇ, ਮਾਰ ਦੇ, ਮਾਰ ਦੇ ਤਾੜੀ। ਤੂੰ ਮਾਂ ਦਾ ਨਹੀਂ, ਮੈਂ ਕਹਿੰਦਾ ਮੈਂ ਪਿਓ ਦਾ ਹਾਂ। ਉਹ ਭਰਾਵਾ, ਸੱਚੇ ਪਾਤਸ਼ਾਹ ਨੇ ਇਹ ਤੁਹਾਨੂੰ ਮਾਂ ਬਾਪ ਦਿੱਤੇ ਆ, ਮਾਂ ਬਾਪ ਨੂੰ ਪਿਆਰ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਉੱਠ ਕੇ ਮਾਂ ਨੂੰ ਇੱਕ ਵਾਰੀ ਜ਼ਰੂਰ ਕਹਿ ਕਰੋ, ਮਾਂ ਆਈ ਲਵ you, Bibi I love you. 24 ਘੰਟੇ ਬੁੱਗਾ ਬੁੱਗਾ ਨਾ ਕਰਿਆ ਕਰੋ। ਆਏ ਕੀ ਬਾਤ ਹੈ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ, ਕਿਉਂਕਿ ਮੈਂ ਐਡਾ ਕੋਈ ਵਧੀਆ ਬੁਲਾਰਾ ਨਹੀਂ, ਮੈਂ ਤਾਂ ਕਲਾਕਾਰ ਹਾਂ। ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ, ਤੁਸੀਂ ਸਾਡੀਆਂ ਫਿਲਮਾਂ 'ਚ ਪਿਆਰ ਦਿੰਦੇ ਹੋ, ਸੋ ਉਹਦੇ ਕਰਕੇ ਸਾਡਾ ਘਰ ਚੱਲਦਾ। Thank you. ਸੋ ਮੈਂ ਇੱਕ ਵਾਰ ਫੇਰ ਤੋਂ ਲਾਸਟ ਵਿੱਚ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਵੱਧ ਚੜ ਕੇ ਬਾਈ ਨੂੰ ਪਿਆਰ ਦਿਓ। ਸੱਚੇ ਪਾਤਸ਼ਾਹ ਦੀ ਅੱਜ ਕਿਰਪਾ ਕੀਤੀ ਆ ਕਰਮਜੀਤ ਅਨਮੋਲ ਹੋਣਾ ਤੇ ਤੁਸੀਂ ਇਹਨਾਂ ਨੂੰ ਪਿਆਰ ਦੇ ਕੇ ਇਹਨਾਂ ਨੂੰ ਬਕਾਇਦਾ ਪਾਰਲੀਮੈਂਟ ਭੇਜੋ ਔਰ ਐਮਪੀ ਬਣਾਓ, ਤੇ ਫਿਰ ਸਾਨੂੰ ਪਤਾ ਰਹੂਗਾ ਕਿ ਇੱਕ ਇਮਾਨਦਾਰ, ਇੱਕ ਬਹੁਤ ਹੀ ਜੁਝਾਰੂ ਯੋਧਾ ਪਾਰਲੀਮੈਂਟ ਜਾ ਕੇ ਆਪਣੀਆਂ ਗੱਲਾਂ ਕਰੇਗਾ। ਸੋ thank you ਤੁਹਾਡਾ ਸਾਰਿਆਂ ਦਾ। ਸੋ ਕਰਮਜੀਤ ਅਨਮੋਲ ਜਿੰਦਾਬਾਦ। Thank you ਜੀ। ਮੈਂ ਧੰਨਵਾਦ ਕਰਦਾ ਸਾਰੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਔਰ ਧੰਨਵਾਦ ਐਮਐਲਏ ਸਾਹਿਬ ਔਰ ਕਰਮਜੀਤ ਬਾਈ ਜੀ। ਕੋਈ ਬਾਤ ਕਰ ਲਓ ਕਿਉਂਕਿ ਕਮੇਡੀਆਂ ਨਾਲ ਭਰਾਵੋ ਮੈਂ ਕੋਈ ਏਡਾ ਬੁਲਾਰਾ ਤਾਂ ਹੈ ਨਹੀਂ, ਆਪਾਂ ਕਹਿਣਾ ਕਿ ਉਹਦੇ ਖਿਲਾਫ ਬੋਲਣਾ। ਆਪਾਂ ਤਾਂ ਇਹ ਤੁਹਾਨੂੰ ਦੱਸਣ ਆਏ ਆ ਵੀ ਬਾਈ ਖੜ ਗਿਆ, ਇਹਨੂੰ ਵੋਟ ਪਾ ਦਿਓ, ਠੀਕ ਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਮਿੱਤਰ ਪਿਆਰਿਓ ਜੁੜ ਗਏ, ਆਜੋ ਆਜੋ। ਅੱਜ ਮੈਂ ਤੁਹਾਨੂੰ ਕਰਾਉਣਾ ਦਰਸ਼ਨ ਤੁਹਾਡਾ ਫੇਵਰੇਟ ਕਲਾਕਾਰ, ਤੁਹਾਡਾ ਹਰਦਿਲ ਅਜ਼ੀਜ਼, ਤੁਹਾਡਾ ਚਹੇਤਾ ਫਨਕਾਰ। ਆਜੋ ਆਜੋ, ਹੋਰ ਆਜੋ। ਇੱਥੇ ਨੈਟਵਰਕ ਭਾਜੀ ਵਿੱਚ ਹੀ ਹੈ ਨਾ, ਹੁੰਦਾ ਹੈ ਥੋੜਾ ਜਿਹਾ। ਹਾਂ, ਆ ਗਏ ਆ ਗਏ ਆ ਗਏ ਆ ਗਏ।
ਹੋ ਜਾ ਕੇ ਨਹੀਂ ਹੋ ਰਿਹਾ।
ਸੋ ਹੋਰ ਕਿੱਦਾਂ ਮਿੱਤਰ ਪਿਆਰਿਓ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ? ਲੈ ਜੁੜਨ ਤਾਂ ਲੱਗ ਪਿਆ, ਆਇਆ ਲਾਈਕ ਜਿਹਾ, ਕਿਆ ਬਾਤ।
ਗੱਲਬਾਤ ਕਰ।
ਤੇ ਮਿੱਤਰ ਪਿਆਰਿਓ, ਮੇਰੇ ਨਾਲ ਨੇ ਇਧਰ
ਅੰਮ੍ਰਿਤਪਾਲ ਸਿੰਘ
ਅੰਮ੍ਰਿਤਪਾਲ ਸਿੰਘ ਸੁਖਾਨੰਦ ਤੇ MLA ਨੇ ਮੌਜੂਦਾ, ਤੇ ਅੱਜ ਮੈਨੂੰ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਇੱਧਰ।
ਨਹੀਂ, ਅੱਜ ਸਾਨੂੰ ਤੁਹਾਡੀ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਬਹੁਤ ਖੁਸ਼ੀ ਹੋਈ ਮੇਰੇ।
ਨਹੀਂ ਨਹੀਂ, thank you Baba ji, thank you. ਤੇ ਸਤਿੰਦਰ ਢਿੱਲੋਂ ਸਾਹਿਬ, ਕਿਆ ਬਾਤ।
ਅੰਦਰ ਢਿੱਲੋਂ।
ਤੇ ਬਾਕੀ ਇਹ ਵੀ ਸਾਡੇ ਨਾਲ। ਹੁਣ ਮੈਂ ਜਿਸ ਪਰਪਸ ਲਈ ਇੱਥੇ ਪਹੁੰਚਿਆ ਨਾ, ਉਹ ਪਰਪਸ ਹੈਗੇ ਅੱਗੇ ਬੈਠੇ, ਉਹ ਹੈਗੇ ਜੀ ਕਰਮਜੀਤ ਅਨਮੋਲ ਜਿੰਦਾਬਾਦ। ਮੈਂ ਵੈਸੇ ਵੀ ਬਾਈ ਨੂੰ ਫੋਨ ਕਰਕੇ ਕਹਿੰਦਾ ਹੁੰਦਾ ਸੀ, ਪਰ ਅੱਜ ਮੈਂ ਬਾਈ ਦਾ ਪ੍ਰਚਾਰ ਕਰਨ ਆਇਆ। ਅੱਜ ਬਾਈ ਦੇ ਹੱਕ ਦੇ ਇਹਨਾਂ ਨੂੰ ਆਪਾਂ MP ਬਣਾ ਕੇ ਪਾਰਲੀਮੈਂਟ 'ਚ ਭੇਜਣਾ ਬਾਬਾ, ਠੀਕ ਹੈ? ਤੇ ਆ ਲਓ ਕਰੋ ਦਰਸ਼ਨ ਕਰਮਜੀਤ ਅਨਮੋਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, thank you ਸੰਘਾ ਸਾਹਿਬ, ਅੱਜ ਤੁਸੀਂ ਸਾਡੇ ਨਾਲ ਆਏ ਪ੍ਰਚਾਰ ਤੇ, ਨਾਲ ਢੀਂਡਸਾ ਸਾਹਿਬ ਅੱਜ ਸਾਰਥੀ ਬਣੇ ਹੋਏ ਨੇ। ਇਹ ਹਮੇਸ਼ਾ ਬਣਦੇ ਨੇ, ਡਰਾਈਵਰੀ ਇਹਨਾਂ ਦਾ ਸ਼ੌਕ ਹੈ, ਪੇਸ਼ਾ ਨਹੀਂ, ਮਤਲਬ ਕਿਸੇ ਨੂੰ ਨਹੀਂ ਚਲਾਉਣ ਦਿੰਦੇ। ਡਰਾਈਵਰ ਪਿੱਛੇ ਬੈਠਾ ਹੁੰਦਾ ਕਈ ਵਾਰੀ ਤੇ ਆਪ ਗੱਡੀ ਚਲਾਉਂਦੇ ਆ।
ਕਿਆ ਬਾਤ
ਸੋ ਅੱਜ ਸੰਘਾ ਸਾਹਿਬ ਆਏ ਨੇ ਤੇ ਅੰਮ੍ਰਿਤਪਾਲ ਬਾਈ ਸੁਖਾਨੰਦ ਜੀ, thank you so much,
ਮਹਾਰਾਜ,
ਧੰਨਵਾਦ।
ਬਹੁਤ ਸਹਿਯੋਗ ਦੇ ਰਹੇ ਨੇ ਸਾਰੇ ਭਰਾ। ਸਾਡਾ ਭਰਾ ਅੱਜ ਸੰਘਾ ਸਹਿਯੋਗ ਦੇਣਾ ਹੈ, thank you so much ਸੰਘੇ।
ਚੜ੍ਹਦੀ ਕਲਾ ਬਾਬਾ, ਜਿੱਥੇ ਜਿੱਥੇ ਕਹੋਗੇ।
ਹਾਂ ਆਏ ਹਾਂ ਹਾਂ,
ਚੰਗੀ ਗੱਲ ਭਾਜੀ ਇਹ ਆ ਕਿ ਲੋਕ ਆਪਾਂ ਨੂੰ ਪਿਆਰ ਕਰਦੇ ਆ। ਅਸੀਂ ਮਾੜਾ ਕੰਮ ਨਹੀਂ ਕੀਤਾ, ਨਾ ਫਿਲਮਾਂ 'ਚ ਕੀਤਾ, ਨਾ ਜੇ ਹੁਣ ਮਹਾਰਾਜ ਨੇ ਰਾਜਨੀਤੀ 'ਚ ਸਾਨੂੰ ਮੌਕਾ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ,
ਸਾਨੂੰ ਮੈਂ ਤਾਂ ਕਹਿਣ ਡਿਆ, ਮੈਂ ਕਰਮਜੀਤ ਅਨਮੋਲ ਹੀ ਆ, ਠੀਕ ਹੈ?
ਹਾਂ ਬਿਲਕੁਲ ਬਿਲਕੁਲ।
ਪਹਿਲਾਂ ਮੈਨੂੰ ਹੀ ਟੈਲੀਫੋਨ ਆਉਣਾ, MP ਸਾਹਿਬ ਤੋਂ ਕੰਮ ਕਰਾ ਦਿਓ, ਮੈਂ ਹੀ ਕਰਾਉਣੇ ਆ, ਚਿੰਤਾ ਨਾ ਕਰੋ, ਕਿਉਂਕਿ ਬਾਈ ਨੇ ਤਾਂ ਦਿੱਲੀ ਜਾਇਆ ਕਰਨਾ, ਦੇਖਣਾ ਮੈਂ ਹੀ ਹੋਈ ਆ ਸਾਰਾ ਕੁਝ। ਇਸ ਕਰਕੇ ਉਹ ਮਜ਼ਾਕ ਕਰਦਾ, ਸੀਰੀਅਸ ਨਾ ਲਿਓ। ਬਾਈ ਬਹੁਤ ਵਧੀਆ ਇਨਸਾਨ ਨੇ। ਅੱਜ ਸੱਚੇ ਪਾਤਸ਼ਾਹ ਨੇ ਇਹ ਮੌਕਾ ਦਿੱਤਾ ਨਾ ਤੇ ਆਸ਼ੀਰਵਾਦ ਦਿੱਤਾ ਆ, ਤੇ ਤੁਸੀਂ ਵੀ ਸਾਰੇ ਪਿਆਰ ਨਾਲ ਜਿੰਨੇ ਵੀ ਫਰੀਦਕੋਟ ਦੇ ਹੈਗੇ ਆ, ਇਹ ਲੋਕ ਸਭਾ ਸੀਟ ਬਾਈ ਦੇ ਝੋਲੀ 'ਚ ਪਾ ਦਿਓ, ਤੇ ਤੁਹਾਨੂੰ ਪਤਾ ਨਹੀਂ ਵੀ ਬਾਈ ਨੇ ਤੁਹਾਨੂੰ ਕੀ ਕੀ ਦੇ ਦੇਣਾ ਹੈ।
Thank you, thank you ਜੀ, thank you so much ਜੀ ਸਾਰਿਆਂ ਦਾ।
ਕਿਆ ਬਾਤ, ਲਵ you.
ਸੁਖਾਨੰਦ ਸਾਹਿਬ ਬੋਲੋ ਜੀ ਕੁਛ।
ਹਾਂਜੀ ਹਾਂਜੀ, ਆ ਜਾਓ ਬਾਬਾ ਜੀ। ਹੁਣ ਤਾਂ ਚਾਰ ਬੰਦੇ ਜੁੜੇ ਆ, ਕਿਆ ਬਾਤ ਆ। ਹੁਣ ਤਾਂ ਲੇਕਿਨ ਲੈ 125, ਕਿਆ ਬਾਤ ਆ। ਇਹ ਤਾਂ ਜੁੜ ਜਾ ਹੋਰ ਯਾਰ, ਮੇਰੀ ਇੱਜ਼ਤ ਰਹਿ ਜੂਗੀ।
ਸੰਘਾ ਸਾਹਿਬ, ਅਸੀਂ ਤਾਂ ਤੁਹਾਡਾ ਧੰਨਵਾਦ ਹੀ ਕਰਨਾ, ਬੜੀ ਤੁਸੀਂ ਵਧੀਆ ਤਰੀਕੇ ਦੇ ਨਾਲ ਗੱਲ ਕੀਤੀ ਆ।
ਨਹੀਂ ਨਹੀਂ,
ਬਾਕੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਲੱਗੀ ਵੀ ਚਾਹੇ ਕੋਈ ਮਰਜ਼ੀ ਫੀਲਡ ਹੋਵੇ, ਚਾਹੇ ਰਾਜਨੀਤੀ ਹੋਵੇ, ਚਾਹੇ ਤੁਹਾਡੀ ਜਿਹੜੀ ਪ੍ਰੋਫੈਸ਼ਨ ਆ ਉਹ ਹੋਵੇ, ਜਦੋਂ ਬੰਦਾ ਯਾਰਾਂ ਦੋਸਤਾਂ ਦੇ ਨਾਲ ਖੜਦਾ ਨਾ, ਦੋਸਤਾਂ ਦੇ ਨਾਲ ਖੜਦਾ ਤੇ ਉਹ ਦਿਲੋਂ ਖੜਦਾ, ਤੇ ਖੜਦਾ ਉਹਦੇ ਵਾਸਤੇ ਆ ਜਿਹਦੀ ਉਹ ਗਰੰਟੀ ਲੈ ਸਕਦਾ ਹੋਵੇ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਭਾਜੀ, ਮੈਂ ਪਤਾ ਕਿਦਾਂ
ਤਾਂ ਤੁਸੀਂ ਅੱਜ ਭਰਾ ਦੇ ਨਾਲ ਖੜੇ ਹੋ, ਭਰਾ ਦੀ ਗਰੰਟੀ ਲਈ ਆ, ਇਹਦੇ ਨਾਲ ਜਿਹੜੇ ਤੁਹਾਨੂੰ ਲੋਕ ਪਿਆਰ ਕਰਦੇ ਆ, ਅਸਲ 'ਚ ਵੈਸੇ ਤਾਂ ਬਾਈ ਨੂੰ ਸਾਰੇ ਪਤਾ ਸਾਰਿਆਂ ਨੂੰ, ਤੇ ਤੁਹਾਡੇ ਥਰੂ ਵੀ ਪਤਾ ਲੱਗੂਗਾ ਤੇ ਸਹਿਯੋਗ ਹੁੰਦਾ।
ਸਾਰੇ ਹੀ ਪਿਆਰ
ਤੇ ਤੁਸੀਂ ਮੇਰੇ ਬਾਘੇ ਪੁਰਾਣੇ ਆਏ ਹੋ, ਤੁਹਾਨੂੰ ਵੈਸੇ ਹੀ ਖੁਸ਼ੀ ਹੋਈ ਜਾਂਦੀ ਤੁਹਾਨੂੰ ਦੇਖ ਦੇਖ ਕੇ।
Thank you ਭਾਜੀ।
ਅੱਜ ਦਿਨ ਸਾਡਾ ਵਧੀਆ ਰਹਿਣਾ ਅੱਜ ਸਾਰਾ।
ਨਹੀਂ ਨਹੀਂ, ਕਿਆ ਬਾਤ ਹੈ ਮਹਾਰਾਜ, ਤੁਸੀਂ ਐਮਪੀ ਬਣਾ ਦਿਓ ਮਹਾਰਾਜ, ਬਾਘਾ ਪੁਰਾਣਾ ਨਹੀਂ, ਕਮਾਲ ਦੀ ਗੱਲ ਆ। ਹੈਂ,
ਠੀਕ ਹੈ ਜੀ, ਧੰਨਵਾਦ।
ਰਾਏ ਸਾਹਿਬ ਦਾ ਟੈਲੀਫੋਨ ਆਉਣ ਡਿਆ ਵਿੱਚ। ਰਾਏ ਸਾਹਿਬ ਮੈਂ ਕਰਦਾ ਤੁਹਾਨੂੰ। ਤੇ ਬਾਕੀ ਦੇਖੋ ਸੱਚੇ ਪਾਤਸ਼ਾਹ ਨੇ ਇਹ ਮੌਕਾ ਦਿੱਤਾ। ਦੇਖੋ ਇਮਾਨਦਾਰ ਬੰਦਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਦੇਖੋ ਕਿੰਨੀਆਂ 100 ਤੋਂ ਉੱਪਰ ਫਿਲਮਾਂ ਬਾਈ ਨੇ ਕੀਤੀਆਂ ਤੇ ਕਮਾਲ ਦੇ ਰੋਲ ਆ ਤੇ ਤੁਹਾਨੂੰ ਬੜਾ ਐਂਟਰਟੇਨ ਕੀਤਾ ਹਨਾ। ਤੇ ਹੁਣ ਜਿਹੜੀਆਂ ਤੁਹਾਡੀਆਂ ਸੱਚੀ ਦੁੱਖ ਤਕਲੀਫਾਂ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ, ਉਹ ਬਾਈ ਦੂਰ ਕਰੂਗਾ, ਕਿਉਂਕਿ ਜਦੋਂ ਐਮਪੀ ਬਣਾ ਕੇ ਆਪਾਂ ਪਾਰਲੀਮੈਂਟ 'ਚ ਭੇਜਾਂਗੇ ਤੇ ਸੋਹਣਾ ਸੁਨੱਖਾ ਗੱਭਰੂ ਉੱਥੇ ਗੱਲਬਾਤ ਕਰੂਗਾ ਯਾਰ, ਢੰਗ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਸਮਾਧਾਨ ਕੱਢੂਗਾ ਬਾਈ। ਕਿਉਂ ਬਾਈ, ਕੱਢੋਗੇ ਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਨਾ ਬਾਈ?
ਹੁਣ ਬਿਲਕੁਲ ਬਿਲਕੁਲ, thank you so much ਆਪਣਾ ਸੰਘਾ ਸਾਹਿਬ, ਗਾਣਾ ਵੀ ਸੁਣਾ ਦੇ ਹੁਣ।
ਹੁਣ ਜ਼ਿਆਦਾ ਜੁੜ ਗਿਆ, ਮਾੜੀ ਜਿਹਾ ਕਰ ਗੱਲ ਯਾਰ। ਹਾਂ, ਗਾਣਾ ਤਾਂ ਫਿਰ ਕਿਆ ਹੈ।
ਜਿੰਦਾਬਾਦ।